ਅੱਜ ਪੰਜਾਬ ਸਰਕਾਰ ਦੀ ਨਸ਼ਾ ਵਿਰੁੱਧ ਮੁਹਿੰਮ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੋਹਾਲੀ ਦੇ ਅੰਬੇਡਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸ ਵਿਖੇ ਮੈਡੀਕਲ ਅਫਸਰਾਂ ਲਈ ਨਸ਼ਾ ਪੀੜਤਾਂ ਦੇ ਇਲਾਜ ਦੀ ਅਗਲੇ ਪੱਧਰ ਦੀ ਸਿਖਲਾਈ ਦਾ ਉਦਘਾਟਨ ਕੀਤਾ। ਇਸ 5 ਦਿਨਾਂ ਦੇ ਪ੍ਰੋਗਰਾਮ ਦੇ ਵਿੱਚ ਮੈਡੀਕਲ ਅਫਸਰ, ਕੌਂਸਲਰ ਅਤੇ ਮਨੋਵਿਗਿਆਨੀ ਸ਼ਾਮਿਲ ਨੇ, ਜੋ ਨਸ਼ੇ ਨਾਲ ਜੂਝ ਰਹੇ ਮਰੀਜ਼ਾਂ ਨੂੰ ਪ੍ਰਭਾਵਸ਼ਾਲੀ ਅਤੇ ਵਧੀਆ ਇਲਾਜ ਦੇਣ ਦੇ ਲਈ ਆਪਣੇ ਹੁਨਰਾਂ ਦਾ ਇਸਤੇਮਾਲ ਹੋਰ ਵੀ ਵੱਡੇ ਪੱਧਰ ਤੇ ਕਰ ਸਕਣਗੇ। ਸਿਹਤ ਮੰਤਰੀ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਮੁੱਖ ਉਦੇਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਇਸ ਲਈ ਸੂਬੇ ਵਿੱਚ 36 ਸਰਕਾਰੀ ਨਸ਼ਾ ਛੁਡਾਊ ਕੇਂਦਰ, 19 ਸਰਕਾਰੀ ਪੁਨਰਵਾਸ ਕੇਂਦਰ ਅਤੇ ਸੈਂਕੜੇ ਨਿੱਜੀ ਕੇਂਦਰ ਮਰੀਜ਼ਾਂ ਨੂੰ ਮੁਫਤ ਇਲਾਜ, ਭੋਜਨ ਅਤੇ ਰਿਹਾਇਸ਼ ਦੇ ਰਹੇ ਨੇ। ਇਸ ਤਰ੍ਹਾਂ ਓਪੀਡੀ, ਅਸਿਸਟਡ ਟਰੀਟਮੈਂਟ ਕਲੀਨਿਕਾਂ ਰਾਹੀਂ 10 ਲੱਖ ਤੋਂ ਵੱਧ ਰਜਿਸਟਰਡ ਮਰੀਜ਼ਾਂ ਨੂੰ ਸਹਾਇਤਾ ਮਿਲ ਰਹੀ ਹੈ ਅਤੇ ਤਰਲ ਓਰਲ ਸਬਸਟੀਟਿਊਸ਼ਨ ਥੈਰੇਪੀ ਨਾਲ ਨਸ਼ਾ ਪੀੜਤਾਂ ਦੀ ਸੰਭਾਲ ਹੋ ਰਹੀ ਹੈ। ਡਾਕਟਰ ਬਲਬੀਰ ਸਿੰਘ ਨੇ ਮੈਡੀਕਲ ਅਫਸਰਾਂ ਦੀ ਵਚਨਬੱਧਤਾ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਇਹ ਯਤਨ ਇੱਕ ਸਿਹਤਮੰਦ ਅਤੇ ਨਸ਼ਾ ਮੁਕਤ ਪੰਜਾਬ ਦੇ ਲਈ ਮਜ਼ਬੂਤ ਕਦਮ ਸਾਬਿਤ ਹੋਣਗੇ।
ਐਕਚੁਅਲੀ ਵਰਕਸ਼ਾਪ ਹੈ ਜੀ 5 ਦਿਨ ਦੀ। ਅਸੀਂ ਇੱਕ data intelligence and technical support unit ਬਣਾਇਆ ਹੈਗਾ। ਉਹਦੇ ਜਿਹੜੇ ਕਲਸਟਰ ਰਿਸੋਰਸ ਸੈਂਟਰ ਬਣਾਏ ਆ, ਉਹਦੇ 'ਚ ਮੋਹਾਲੀ ਵੀ ਇੱਕ ਹੈ ਤੇ ਉਹਦੇ 'ਚ ਅਨੰਨਿਆ ਬਿਰਲਾ ਫਾਊਂਡੇਸ਼ਨ ਦੇ ਨਾਲ ਔਰ ਟਾਟਾ ਇੰਸਟੀਚਿਊਟ ਆਫ ਸੋਸ਼ਲ ਸਾਇੰਸਸ ਔਰ IIT Ropar, PGI and National Drug Dependence Treatment Centre, AIIMS Delhi ਦੇ ਨਾਲ ਜਿਹੜੇ ਰਿਸੋਰਸ ਪਰਸਨ ਆ ਸਾਡੇ, ਉਹਨਾਂ ਨੇ ਸਾਡੇ ਜਿਹੜੇ 26 ਜਿਹੜੇ ਸਾਈਕੈਟ੍ਰਿਸਟ ਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਆ। ਉਹ ਆ ਕੇ ਹੁਣ ਜਿਹੜੇ ਚਾਰ ਇੱਥੇ ਵੀ ਆਏ ਹੋਏ ਆ, ਉਹ ਜਿਹੜੇ ਹੈਗੇ ਆ ਸਾਰੇ ਜਿੰਨੇ ਪੰਜਾਬ ਦੇ ਮੈਡੀਕਲ ਅਫਸਰ ਆ, ਅਸੀਂ ਸਾਰੇ ਡਿਸਟ੍ਰਿਕਟ ਤੋਂ ਬੁਲਾ ਕੇ ਉਹਨੂੰ ਟ੍ਰੇਨਿੰਗ ਦਵਾ ਰਹੇ ਆ ਰੀਜਨ ਵਾਈਜ਼, ਜਿਹੜੀਆਂ Latest ਟੈਕਨੀਕਸ ਹੈਗੀਆਂ, ਬੈਸਟ ਪ੍ਰੈਕਟਿਸਿਸ ਹੈਗੀਆਂ, ਗਲੋਬਲ ਪ੍ਰੈਕਟਿਸਿਸ, ਕਿਉਂਕਿ ਇਹਦੇ 'ਚ ਬਹੁਤ ਸਾਰੇ ਕੰਪੋਨੈਂਟ ਹੈ। ਇੱਕ ਸਾਡੀ ਜਿਹੜੀ ਕੰਪੇਨ ਹੈ, ਜਿਹੜੀ ਸਾਡੀ ਯਾਤਰਾ ਚੱਲਦੀ ਪਈ ਆ, ਜੋ ਉਹਦੇ 'ਚ ਸਾਡੇ ਯੂਥ ਦੀ ਯਾਤਰਾ, ਜਿਹਦੇ 'ਚ ਪੰਜਾਬ ਦਾ ਯੂਥ ਲਾਰਜ ਸਕੇਲ ਦੇ ਵਿੱਚ ਜਿਹੜੀ ਹੈਗੀ ਆ, ਉਹਦੇ 'ਚ ਅਸੀਂ ਸਟੇਟ ਦੇ ਲੈਵਲ ਦੇ ਉੱਤੇ ਪੰਜ ਜ਼ੋਨਲ ਔਰ ਜਿਹੜੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ right up to the village ਅਸੀਂ ਜਿਹੜੇ ਹੈਗੇ ਆ ਉਹ ਬ੍ਰਾਂਡ ਐਂਬੈਸਡਰ ਜਿਹੜੇ ਸਾਡੇ ਉਹ ਲੱਗੇ ਹੈਗੇ ਆ, ਜਿਹੜੇ ਮੰਨ ਲਓ ਨਾ ਜੀ ਕੋਆਰਡੀਨੇਟਰਸ ਫॉर ਯੁੱਧ ਨਸ਼ਾ ਵਿਰੁੱਧ ਦੇ। ਉਹ ਇੱਕ ਸੋਸ਼ਲ ਫਰੰਟ ਦੇ ਉੱਤੇ ਆ। ਜਿਹੜਾ ਸਾਡਾ ਟੈਕਨੀਕਲ ਆ, ਜਿਹੜੇ ਡਾਕਟਰਸ ਨੇ ਜਿਨ੍ਹਾਂ ਨੇ ਟਰੀਟ ਕਰਨਾ, ਉਹਨਾਂ ਨੂੰ ਅਸੀਂ ਜਿਹੜੀ All India Institute of Medical Sciences ਤੋਂ ਟ੍ਰੇਨਿੰਗ ਦਵਾਈ ਹੈ ਸਾਈਕੈਟ੍ਰਿਸਟ ਨੂੰ, ਹੁਣ ਉਹ ਮੈਡੀਕਲ ਅਫਸਰਾਂ ਨੂੰ ਟ੍ਰੇਨਿੰਗ ਦੇ ਰਹੇ ਆ। 1000 ਡਾਕਟਰ ਸਾਡੇ ਕੋਲ ਆ ਰਹੇ, ਸਾਰਿਆਂ ਨੂੰ ਟ੍ਰੇਨਿੰਗ ਦਵਾਵਾਂਗੇ। ਕ੍ਰਿਟੀਕਲ ਕੇਅਰ ਤੇ ਇਹ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਦੀ ਤੇ ਜਿਹੜਾ ਮੈਡੀਕਲ ਲੀਗਲ ਦੀ ਆ, ਇਹ ਸਾਰੀ ਟ੍ਰੇਨਿੰਗ ਉਹਨਾਂ ਨੂੰ ਸਾਰੇ ਡਾਕਟਰਾਂ ਨੂੰ ਦਿਖਾਵਾਂਗੇ 1000 ਨੂੰ। 400 ਨਰਸਾਂ ਦੀ ਭਰਤੀ ਸ਼ੁਰੂ ਹੋ ਗਈ ਨਰਸਸ ਦੀ ਔਰ 540 ਦੀ ਹੋਰ ਹੋਣੀ, ਉਹਨਾਂ ਨੂੰ ਵੀ ਸਾਰਿਆਂ ਨੂੰ ਟ੍ਰੇਨਿੰਗ ਦੇਵਾਂਗੇ। ਜਿੰਨੇ ਸਾਡੇ ਕੋਲੇ ਮੈਡੀਕਲ ਸਟੂਡੈਂਟ ਹੈ, ਨਰਸਿੰਗ ਸਟੂਡੈਂਟ ਹੈ, ਇੰਟਰਨਸ ਹੈ, ਉਹਨਾਂ ਸਾਰਿਆਂ ਨੂੰ ਵੀ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਇਹਦੇ ਨਾਲ ਨਾਲ, ਤਾਂ ਕਿ ਉਹਨਾਂ ਨੂੰ ਬੱਚਿਆਂ ਦੇ ਵਿੱਚ ਵੀ ਇੱਕ ਐਟੀਟਿਊਡ, ਜਿਹੜਾ ਸਟਿਗਮਾ ਹੈਗਾ, ਉਹਨੂੰ ਫਾਈਟ ਕਰਨ 'ਚ ਮਦਦ ਹੋਵੇ ਔਰ ਜਿਹੜੇ ਬੰਦੇ ਟੀਕੇ ਲਗਾਉਂਦੇ ਆ, ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਈਏ ਜਾਂ ਉਹਨਾਂ ਨੂੰ ਘੱਟੋ ਘੱਟ ਜਿਹੜਾ ਲਿਕੁਇਡ ਮੈਥਡ ਆਉਣਾ, ਜੋ ਨੱਕ ਦੇ ਵਿੱਚ ਪਾਉਣ ਵਾਲੀ ਦਵਾਈ ਹੈ, ਉਹ ਅਸੀਂ ਸ਼ੁਰੂ ਕਰਾ ਰਹੇ ਹਾਂ। ਔਰਤਾਂ ਵਾਸਤੇ ਵੀ ਅਸੀਂ ਜਿਹੜੀ ਇੱਕ ਸੈਪਰੇਟ ਫੈਸਿਲਿਟੀ ਸ਼ੁਰੂ ਕਰ ਰਹੇ ਹਾਂ, ਦੋ ਜ਼ਿਲ੍ਹਿਆਂ 'ਚ ਕੀਤੀ ਹੈ, ਗ੍ਰੈਜੂਅਲੀ ਉਹਨੂੰ ਸਾਰੇ 23 ਜ਼ਿਲ੍ਹਿਆਂ 'ਚ ਕਰਾਂਗੇ।
ਕਿੰਨੇ ਸਰ, ਮਾਈਂਡ ਪ੍ਰੋਜੈਕਟ ਕੀ ਹੈਗਾ ਜਿਹੜਾ ਆਪਾਂ ਬੂਥ ਬੇੜਾ ਲਾਂਚ
ਹਾਂ, ਉਹਦੇ 'ਚ ਜਿਹੜਾ ਮਾਈਂਡਸ ਦਾ ਜਿਹੜਾ ਹੈਗਾ ਜੀ, ਉਹ ਇੱਕ ICMR ਦਾ ਪ੍ਰੋਜੈਕਟ ਹੈ। ਉਹਦੇ 'ਚ ਰਿਸੋਰਸ ਪਰਸਨ PGI ਤੋਂ ਹੈਗੇ ਆ। ਉਹਦੇ ਵਿੱਚ ਮਤਲਬ ਇਹ ਹੈਗਾ ਕਿ ਜਿਹੜੇ 1 ਇਨ 6, ਜਿਹੜੇ 6 ਦੇ ਵਿੱਚੋਂ ਜਾਂ 7 ਦੇ ਵਿੱਚੋਂ ਇੱਕ, ਜਿਹੜੇ 14 15 ਬੰਦੇ ਆ, ਉਹਨਾਂ ਨੂੰ ਕੋਈ ਨਾ ਕੋਈ, ਜਿਹੜੇ ਬੱਚਿਆਂ ਦੇ ਵਿੱਚ ਹੈ ਕੋਈ ਐਂਗਜ਼ਾਇਟੀ ਨਿਊਰੋਸਿਸ ਹੈ, ਕਿਸੇ ਨੂੰ ਕੋਈ ਮਤਲਬ ਜਿਹੜੇ ਡੋਮੈਸਟਿਕ ਵਾਇਲੈਂਸ ਹੈ, ਉਹਦੇ ਕੀ ਰੀਜ਼ਨਸ ਹੈ, ਮਤਲਬ ਕੋਈ ਨਾ ਕੋਈ ਮੈਂਟਲ ਡਿਸਆਰਡਰ ਹੈ, ਮਾਈਨਰ, ਮੋਡਰੇਟ ਜਾਂ ਮੇਜਰ, ਕੋਈ ਨਾ ਕੋਈ ਮੈਂਟਲ ਡਿਸਆਰਡਰ ਹੈ 6 ਬੰਦਿਆਂ ਚੋਂ ਇੱਕ ਬੰਦੇ ਨੂੰ। ਉਹ ਸਾਰੇ ਜਣੇ ਜਿਹੜੇ ਹੈਗੇ ਆ ਸਾਡੇ ਕੋਲ, ਜਿਵੇਂ ਸਾਈਕੈਟ੍ਰਿਸਟ ਬਹੁਤ ਘੱਟ ਹੈ ਜਾਂ ਜਿਹੜੀਆਂ ਇਹ ਵਾਲੀਆਂ ਸਰਵਿਸਿਜ਼ ਆ, ਇਹਦੇ ਨਾਲ ਸਟਿਗਮਾ ਵੀ ਹੈ। ਉਹ ਕਹਿੰਦਾ ਮੈਂ ਕਿਹੜਾ ਪਾਗਲ ਆ ਜੀ, ਮੈਂ ਡਾਕਟਰ ਕੋਲ ਨਹੀਂ ਜਾਣਾ। ਸੋ ਅਸੀਂ ਉਹਦੇ 'ਚ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਇਹ ਜਿਹੜਾ ਹੈਗਾ, ਇਹ ਸਾਡਾ ਅਸੀਂ ਮੋਹਾਲੀ ਜ਼ਿਲ੍ਹਾ ਚੁਣਿਆ, ਸੱਤ ਡਿਫਰੈਂਟ ਸਟੇਟਸ ਦੇ ਵਿੱਚ ਸ਼ੁਰੂ ਹੋਇਆ ਉਹ। ਉਹਦੇ ਵਿੱਚ ਪੰਜਾਬ ਦਾ ਮੋਹਾਲੀ ਹੈਗਾ ਤੇ ਅਸੀਂ ਜਿਹੜੇ ਸਾਡੇ ਉੱਥੇ ਕਮਿਊਨਿਟੀ ਹੈਲਥ ਆਫੀਸਰਸ ਆ, ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ, ਨਰਸਸ ਨੂੰ ਟ੍ਰੇਨਿੰਗ ਦੇਵਾਂਗੇ ਵੀ ਜਿਹੜੇ ਮੈਂਟਲ ਡਿਸਆਰਡਰ ਆ, ਉਹਨਾਂ ਨੂੰ ਅਰਲੀ ਡਾਇਗਨੋਜ਼ ਕਰਨਾ, ਚਾਹੇ ਔਟਿਜ਼ਮ ਵੀ ਹੋਵੇ ਜਾਂ ਕੋਈ ਹੋਰ ਵੀ ਹੋਵੇ, ਡਿਵੈਲਪਮੈਂਟਲ ਵੀ ਆਉਂਦੇ ਉਹਦੇ ਵਿੱਚ, ਜਾਂ ਜਿਹੜੇ ਕੋਈ ਲੋਕ ਵਾਇਲੈਂਟ ਹੁੰਦੇ ਆ, ਕਿਉਂ ਹੁੰਦੇ ਆ, ਉਹਨਾਂ ਦਾ ਸਾਰਿਆਂ ਦਾ ਵੀ ਉਹਦੇ ਕੀ ਰੀਜ਼ਨ ਆ, ਉਹਨੂੰ ਅੰਡਰਸਟੈਂਡ ਕਰਕੇ ਤਾਂ ਕਿ ਉਹਨਾਂ ਨੂੰ ਜਿਹੜਾ ਰੈਫਰ ਕਰਕੇ, ਇੱਕ ਰੈਫਰਲ ਸਿਸਟਮ ਬਣਾ ਕੇ ਤਾਂ ਉਹਨਾਂ ਨੂੰ ਜਿਹੜਾ ਨੀਅਰੈਸਟ ਸਾਈਕੈਟ੍ਰਿਸਟ ਹੈ ਜਾਂ ਜਿਹੜਾ ਆਪਣਾ ਕੋਈ ਇਹਦਾ ਸਪੈਸ਼ਲਿਸਟ ਹੈਗਾ, ਉਹਦੇ ਕੋਲ ਰੈਫਰ ਕੀਤਾ ਜਾ ਸਕੇ। ਉਹ ਇੱਕ ਗਰਾਸ ਰੂਟ ਲੈਵਲ ਤੇ ਹੈ, ਇਹ ਇੱਕ ਟੈਕਨੀਕਲ ਹੈ। ਇਹਦੇ 'ਚ ਜਿਹੜੀ ਇਨਫੋਰਮੇਸ਼ਨ ਹੈ, ਉਹ ਏਮਸ ਤੋਂ ਨੀਚੇ ਤੱਕ ਫਲੋ ਕਰੇਗੀ। ਉਹਦੇ ਵਿੱਚ ਜਿਹੜੀ ਹੈਗੀ ਆ, ਉਹ ਨੀਚੋਂ ਜਿਹੜੀ ਹੈਗੀ ਆ, ਉਹ ਪ੍ਰੋਸੈਸ ਸ਼ੁਰੂ ਹੋਏਗੀ। ਜਿਹੜੇ ਗਰਾਸ ਰੂਟ ਲੈਵਲ ਦੇ ਵਰਕਰ ਆ, ਆਸ਼ਾ ਵਰਕਰ ਨੂੰ ਟ੍ਰੇਨ ਕਰਾਂਗੇ, ਜਿਹੜੇ ਸਾਡੇ ANM ਹੈ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨ ਕਰਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਜਿਹੜੀ ਹੈਗੀ ਆ, ਕਈ ਵਾਰੀ ਆਪਾਂ ਪੇਸ਼ੈਂਟ ਨੂੰ ਹੇਟ ਕਰਨ ਲੱਗ ਜਾਂਦੇ ਆ, ਗੁੱਸਾ ਕਰਦੇ ਆ ਵੀ ਬਹੁਤ ਇਰੀਟੇਟਿੰਗ ਹੈ, ਅਸੀਂ ਉਹਨੂੰ ਕਹਿ ਦਿੰਦੇ ਇਰੀਟੇਟਿੰਗ ਪਰਸਨ ਹੈ। ਐਕਚੁਅਲੀ ਉਹਦੇ 'ਚ ਕੋਈ ਮੈਂਟਲ ਡਿਸਆਰਡਰ ਹੁੰਦਾ ਜਿਹੜਾ ਕਿ ਮੈਨੇਜ ਕੀਤਾ ਜਾ ਸਕਦਾ।